ਮੈਂ ਤੇ ਰਾਜਾ ਵੜਿੰਗ ਸਾਹਿਬ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਮੈਂ ਖਾਲਿਸਤਾਨ ਮੰਗਿਆ ਕਦੋਂ? ਜੇ ਮੈਂ ਮੰਗਦਾ, ਮੈਂ ਖਾਲਸਾ ਰਾਜ ਮੰਗਦਾ। ਉਹ ਮੈਂ ਅੱਜ ਵੀ ਮੰਗਦਾ, ਮੈਂ ਕੱਲ੍ਹ ਵੀ ਮੰਗਦਾ ਤੇ ਮੰਗਦਾ ਰਵਾਂਗਾ ਜਿੰਨਾ ਚਿਰ ਮੇਰੇ ਸੀਨੇ ਦਾ ਸਾਹ ਵਾ। ਤੇ ਮੈਂ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਫੈਨ ਆ।
ਇੱਕ ਪਾਸੇ ਧਨਾੜ ਆ, ਉਹ ਵੀ ਜਿਹੜੇ ਤੁਹਾਡੇ ਨਾਲ ਲੜਾਈ 'ਚ ਟੱਕਰੇ ਹੋਏ ਆ, ਕੀ ਲੱਗਦਾ ਇੱਕ ਪਾਸੇ ਪੰਥ ਆ, ਇੱਕ ਪਾਸੇ ਧਨਾੜ ਆ?
ਵੇਖੋ, ਜਿੰਨੇ ਜਿੰਨੇ ਵੀ ਪੰਥ ਨਾਲ ਮੱਥਾ ਲਾਇਆ ਭਾਜੀ, ਉਹ ਬਚਿਆ ਨਹੀਂ ਹੈ, ਇਹ ਸਭ ਨੂੰ ਪਤਾ ਹੈ। ਤੇ ਪੰਥ ਭਾਜੀ ਬਹੁਤ ਜ਼ਿਆਦਾ ਮਤਲਬ ਕਹਿ ਲਓ ਬਲਵਾਨ ਹੈ। ਤੇ ਪੰਥ ਨੇ ਜਦੋਂ ਇੱਕ ਫੈਸਲਾ ਕਰ ਲੈਂਦਾ ਨਾ ਪੰਥ ਕਿ ਇਹਨੂੰ ਆਪਾਂ ਜਿਤਾਉਣਾ ਵਾ, ਤੇ ਭਾਜੀ ਫਿਰ ਉਹ ਅੱਡੀ ਚੋਟੀ ਦਾ ਜੋੜ ਲਾ ਦਿੰਦੇ ਆ। ਕਹਿੰਦਾ ਕਿ ਮੈਂ ਤੇ ਖੜਾ ਨਹੀਂ ਹੋ ਸਕਦਾ, ਮੇਰਾ ਰੀਜ਼ਨ ਇਹ ਆ ਕਿ ਸੰਗਤਾਂ ਨੇ ਮੈਨੂੰ ਜਿਤਾ ਦੇਣਾ ਵਾ। ਉਹ ਤੇ ਕਹਿੰਦਾ ਪੱਕਾ ਪਤਾ। ਉਹ ਕਹਿੰਦਾ ਜੇ ਕੱਲ੍ਹ ਨੂੰ ਮੈਂ ਕੰਮ ਨਾ ਕਰ ਪਾਇਆ ਤੇ ਕਹਿੰਦਾ ਕੀ ਫਾਇਦਾ ਫਿਰ? ਕਹਿੰਦਾ ਮੈਂ ਤੇ ਵੇਖੋ ਜੇਲ੍ਹ ਅੰਦਰ, ਸਰਕਾਰਾਂ ਦਾ ਕੁਝ ਪਤਾ ਨਹੀਂ ਹੈ ਮੈਨੂੰ ਕਦੋਂ ਛੱਡਣਾ ਕਦੋਂ ਨਹੀਂ ਛੱਡਣਾ।
ਮਨਦੀਪ ਸਿੰਘ, ਆਪਣਾ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਅਕਾਲੀ ਦਲ ਦਾ ਉਮੀਦਵਾਰ ਆ, ਉਹ ਕਹਿੰਦੇ ਕਿ ਅਸੀਂ ਵੀ ਪੰਥਕ ਆ। ਜੇ ਆਪਾਂ ਕਾਂਗਰਸ ਦੀ ਗੱਲ ਕਰੀਏ, ਰਾਜੇ ਵੜਿੰਗ ਦਾ ਬਿਆਨ, ਬੀਜੇਪੀ, ਆਮ ਆਦਮੀ ਪਾਰਟੀ, ਸੱਤਾ ਧਿਰ।
ਧਰਮੀ ਫੌਜੀ ਦੇ ਹਨਾ, ਉਹਨਾਂ ਦਾ ਵੇਖੋ ਸਤਿਕਾਰ ਕਰਦੇ, ਉਹਨਾਂ ਉੱਤੇ ਆਪਾਂ ਕਿੰਤੂ ਪਰੰਤੂ ਕੋਈ ਵੀ ਨਹੀਂ ਕਰਨਾ ਚਾਹੁੰਦੇ। ਪਰ ਕਿਤੇ ਨਾ ਕਿਤੇ ਉਹਨਾਂ ਨੂੰ ਪਾਰਟੀ ਨੂੰ ਲੈ ਕੇ ਡਿਸੀਜਨ ਗਲਤ ਹੈ, ਕਿਉਂਕਿ ਪਾਰਟੀਆਂ ਦੇਖੋ ਇੰਨਾ ਚਿਰ ਹੋ ਚੱਲਾ, ਪਾਰਟੀਆਂ ਨੇ ਪਹਿਲਾਂ ਕਿਉਂ ਨਹੀਂ ਸੀਟ ਦਿੱਤੀ? 40 ਸਾਲ ਹੋ ਚੱਲੇ ਤੇ ਪਾਰਟੀ ਨੂੰ ਅੱਜ ਹੀ ਧਰਮੀ ਫੌਜੀ ਯਾਦ ਆਣਾ ਸੀ। ਆਪਣਾ ਵੀਰ ਵੇਖ ਲਓ, ਗੁਰਜੀਤ ਸਿੰਘ 400 ਫੁੱਟ ਟਾਵਰ ਦੇ ਉੱਤੇ ਬੈਠਾ ਵਾ। ਉਹਨਾਂ ਨੇ 92, 93, 94 ਜਿੱਤੇ ਆ, ਇਹਨਾਂ ਨੇ ਪੱਗਾਂ ਸਿਰ ਹੀ ਫਸਾਏ ਆ। ਕੋਈ ਜਾਂਦਾ ਉਹਦੀ ਹਮਾਇਤ ਕਰਨ ਵਾਸਤੇ? ਗੱਲਾਂ ਜ਼ਰੂਰ ਆਪਾਂ ਕਰ ਦਿੰਦੇ ਖਾਲਸਾ ਰਾਜ ਦੀ, ਪਰ ਆਪਾਂ ਨੂੰ ਅੰਦਰੋਂ ਜਗਾਉਣਾ ਪੈਣਾ ਵਾ। ਹੁਣ ਤੁਸੀਂ ਵੀਡੀਓ ਵੀ ਵੇਖੀ ਹੋਣੀ ਭਗਵੰਤ ਮਾਨ ਦਾ, ਜਿਹੜਾ ਹੁਣ ਇੱਥੇ ਕੈਂਡੀਡੇਟ ਖਲੋਤਾ ਹਰਮੀਤ ਸੰਧੂ, ਵੱਡੇ ਵੱਡੇ ਚੈੱਕ ਵੰਡਦਾ ਪਿਆ ਵਾ। ਉਹ ਐਜ਼ ਏ ਫੋਟੋਆਂ ਹੀ ਰਹਿ ਜਾਣੀ, ਕੰਮ ਥੋੜ੍ਹੀ ਹੋਣਾ ਗਰਾਊਂਡ ਤੇ। ਪਹਿਲਾਂ ਵੀ ਆਪ ਦਾ ਹੀ ਐਮਐਲਏ ਰਿਹਾ 3 ਸਾਲ ਤੇ ਉਹਨੇ ਕਿਉਂ ਨਹੀਂ ਕੰਮ ਕੀਤੇ? ਜਿਹੜੀ ਤੁਹਾਨੂੰ ਹੁਣ ਇੰਨੀ ਭਸੂੜੀ ਪੈ ਗਈ, ਇੱਕਦਮ ਇਲੈਕਸ਼ਨ ਆ ਗਈ, ਜਿਮਨੀ ਚੋਣ ਆ ਗਈ ਹੈ, ਤੇ ਤੁਸੀਂ ਪਹਿਲਾਂ ਹੀ ਕੰਮ ਕਰ ਲਓ, ਇੰਨੀ ਭੱਜ ਨੱਠ ਕਰੀ ਤੁਹਾਨੂੰ ਲੋੜ ਹੀ ਨਾ ਪਵੇ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ, ਦਾਸ ਤਜਿੰਦਰ ਸਿੰਘ Tarantaran ਦੇ ਵਿੱਚ ਮੌਜੂਦ ਹਾਂ ਤੇ Tarantaran ਦੀ ਜਿਮਨੀ ਇਲੈਕਸ਼ਨ ਭਖ ਚੁੱਕੀ ਆ। ਸਾਰੀਆਂ ਪਾਰਟੀਆਂ ਨੇ ਉਮੀਦਵਾਰ ਦੇ ਦਿੱਤੇ ਆ ਤੇ ਸਾਂਝੇ ਤੌਰ ਤੇ ਉਮੀਦਵਾਰ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਸੰਦੀਪ ਸਿੰਘ Sunny ਦੇ ਭਰਾਤਾ Mandeep Singh ਮੈਦਾਨ ਦੇ ਵਿੱਚ, ਉਹਨਾਂ ਨੂੰ ਬਹੁਤਾਤ ਜੇ ਆਪਾਂ ਪੰਥਕ ਜਥੇਬੰਦੀਆਂ ਦੀ ਗੱਲ ਕਰਦੇ ਹਾਂ ਤੇ ਪੰਥਕ ਸਫਾਂ 'ਚ ਵਿਚਰਨ ਵਾਲੀਆਂ ਜਥੇਬੰਦੀਆਂ ਤੇ ਨਾਲ ਨਾਲ ਅਕਾਲੀ ਦਲ ਅੰਮ੍ਰਿਤਸਰ, ਵਾਰਸ ਪੰਜਾਬ ਦੇ ਤੇ ਨਾਲ ਜੇ ਆਪਾਂ ਗੱਲ ਕਰੀਏ ਗਿਆਨੀ ਹਰਪ੍ਰੀਤ ਸਿੰਘ ਦਾ ਧੜਾ, ਉਹਨਾਂ ਦੀ ਪੂਰਨ ਹਮਾਇਤ ਹੈ ਇਸ ਟਾਈਮ ਦੇ ਉੱਤੇ। ਮਨਦੀਪ ਸਿੰਘ ਖੁਦ ਆਪ ਉਮੀਦਵਾਰ ਆ, ਸੰਦੀਪ ਸਿੰਘ Sunny ਦੇ ਭਰਾਤਾ ਵਾ। ਸੰਦੀਪ ਸਿੰਘ Sunny ਨੂੰ ਇਸ ਟਾਈਮ ਕੌਣ ਨਹੀਂ ਜਾਣਦਾ? ਸੂਰੀ ਕਤਲਕਾਂਡ ਤੋਂ ਬਾਅਦ ਦੇ ਵਿੱਚ ਜੋ ਜੇਲ੍ਹ ਦੇ ਵਿੱਚ ਪਟਿਆਲੇ 'ਚ ਹੋਇਆ, ਜੋ ਉਸ ਨੌਜਵਾਨ ਨੂੰ ਤਸ਼ੱਦਦ ਝੱਲਣਾ ਪਿਆ, ਉਹਦੀਆਂ ਹਰ ਇੱਕ ਕਵਰੇਜ ਜਿਹੜੀ ਸੀ ਉਹ ਤੁਹਾਡੇ ਤੱਕ ਪਹੁੰਚਦੀ ਕਰਦੇ ਸੀ ਅਸੀਂ। ਤੇ ਉਸ ਤੋਂ ਬਾਅਦ ਦੇ ਵਿੱਚ ਜੇ Tarantaran ਸੀਟ ਦੀ ਗੱਲ ਕਰਦੇ ਹਾਂ ਤੇ Tarantaran ਦੀ ਸੀਟ ਵੀ ਪੰਥ ਨੇ ਉਸ ਦੇ ਝੋਲੀ ਦੇ ਵਿੱਚ ਪਾ ਦਿੱਤੀ ਸੰਦੀਪ ਸਿੰਘ Sunny। ਤੇ ਸੰਦੀਪ ਸਿੰਘ Sunny ਦਾ ਅੰਦਰੋਂ ਸੁਨੇਹਾ ਆ ਜਾਂਦਾ ਕਿ ਇਹ ਸੀਟ ਮੇਰਾ ਪਰਿਵਾਰ ਲੜੂਗਾ, ਮੇਰਾ ਭਰਾ ਲੜੂਗਾ ਮੇਰੇ ਬਿਹਾਫ ਦੇ ਉੱਤੇ। ਉਮੀਦਵਾਰ ਉਹਨਾਂ ਨੇ ਮਨਦੀਪ ਸਿੰਘ ਨੂੰ ਦੇ ਦਿੱਤਾ ਤੇ ਮਨਦੀਪ ਸਿੰਘ ਸਾਡੇ ਨਾਲ ਆ। ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
Mandeep Singh ਜੀ, ਚੜ੍ਹਦੀ ਕਲਾ 'ਚ?
ਕਿਰਪਾ ਗੁਰੂ ਰਾਮਦਾਸ ਦੀ ਜੀ, ਚੜ੍ਹਦੀ ਕਲਾ 'ਚ।
ਕਿਵੇਂ ਚੱਲ ਰਿਹਾ ਚੋਣ ਪ੍ਰਚਾਰ?
ਬਹੁਤ ਵਧੀਆ ਚੱਲਦਾ ਵੀ, ਜੋ ਸੋਚਿਆ ਸੀ ਉਸ ਤੋਂ ਕਈ ਗੁਣਾ ਵਧੀਆ ਜੀ। ਮਤਲਬ ਇਹ ਚੀਜ਼ ਕਦੀ ਆਪਾਂ ਦਿਮਾਗ 'ਚ ਕੀ ਸੁਪਨੇ 'ਚ ਵੀ ਲਿੱਤੀ ਹੋਣੀ ਕਿ ਆਪਾਂ ਇਸ ਸਾਈਡ ਤੇ ਵੀ ਕਦੀ ਜਾਵਾਂਗੇ, ਕਿਉਂਕਿ ਇੱਕ ਸਧਾਰਨ ਜਿਹਾ ਪਰਿਵਾਰ ਹੈ, ਕਾਰੋਬਾਰ ਕਰਨ ਵਾਲਾ ਪਰਿਵਾਰ ਹੈ, ਤੇ ਇਹ ਚੀਜ਼ ਦਿਮਾਗ 'ਚ ਨਹੀਂ ਆਈ ਕਿ
ਸਿਆਸਤ ਸੋਚੀ ਹੀ ਕਦੀ ਦਿਮਾਗ 'ਚ? ਮੈਂ ਉਹ ਪੁੱਛਣਾ, ਇਹ ਨਵਾਂ ਤਜਰਬਾ ਹੈ, ਸੋਚਿਆ ਸੀ ਕਦੀ ਕਿ ਇੰਨਾ ਵੱਡਾ ਮਾਣ ਸਨਮਾਨ ਹੀ ਹੁੰਦਾ ਕਿ ਇੱਕ ਪੰਥ ਨੇ ਇੱਕ ਪਾਸੜ ਹੋ ਜਾਣਾ ਤੇ ਕਹਿ ਦੇਣਾ ਕਿ ਇਹ ਸੀਟ ਜਿਹੜੀ ਹੈ ਨਾ, ਇਹ ਸੰਦੀਪ ਸਿੰਘ Sunny ਨੂੰ ਦੇ ਦਿਓ? ਸੰਦੀਪ ਸਿੰਘ Sunny ਕਹਿੰਦੇ ਆ ਕਿ ਮੇਰੇ ਭਰਾ ਦੇ ਮੋਢਿਆਂ ਦੇ ਉੱਤੇ ਰੱਖ ਦਿਓ ਸੀਟ, ਗੁਰੂ ਸਾਹਿਬ ਕਿਰਪਾ ਕਰਨ, ਤੇ ਇਸ ਟਾਈਮ ਦੇ ਉੱਤੇ ਪੰਥਕ ਤੁਹਾਡੇ ਨਾਲ ਖੜਾ।
ਮੈਂ ਉਹ ਦੱਸਦਾ ਪਿਆ ਜੀ ਕਿ ਮੈਂ ਸੁਪਨਾ ਵੀ ਨਹੀਂ ਕਦੀ ਲਿਆ, ਹਕੀਕਤ ਤੇ ਬੜੀ ਦੂਰ ਦੀ ਗੱਲ, ਮੈਂ ਸੁਪਨਾ ਵੀ ਨਹੀਂ ਕਦੀ ਲਿਆ ਕਿ ਸਾਨੂੰ ਇਸ ਤਰ੍ਹਾਂ ਦਾ ਮੌਕਾ ਵੀ ਕਦੀ ਮਿਲੇਗਾ। ਚਲੋ ਉਸ ਤਰ੍ਹਾਂ ਪੰਥ ਦਾ ਚਲੋ ਪਿਆਰ ਤੇ ਕਾਫੀ ਮਿਲਦਾ ਪਿਆ, ਸੰਗਤਾਂ ਦੇ ਥੱਲੋਂ ਗਰਾਊਂਡ ਲੈਵਲ 'ਚ ਬਹੁਤ ਪਿਆਰ ਮਿਲਦਾ ਪਿਆ, ਪਰ ਇਹ ਚੀਜ਼ ਨਹੀਂ ਦੇਖੀ ਸੀ ਕਿ ਸਾਨੂੰ ਜਦੋਂ ਅਸੀਂ ਸੰਗਤਾਂ ਦੇ ਉਹ ਆਪਾਂ ਜਾਵਾਂਗੇ, ਵਿਚਰਾਂਗੇ ਥੱਲੇ ਗਰਾਊਂਡ ਲੈਵਲ 'ਤੇ, ਅਸੀਂ ਉਹਨਾਂ ਨੂੰ ਕਹਾਂਗੇ ਕਿ ਸਾਨੂੰ ਵੋਟ ਪਾਓ। ਘਰ ਘਰ ਜਾ ਜਦੋਂ ਬੰਦਾ ਕਹਿੰਦਾ ਹੀ ਨਾ, ਇੱਕ ਦੋ ਪਿੰਡ ਆਪਾਂ ਮੈਂ ਘੁੰਮਿਆ ਵਾਂ ਤੇ ਤੀਜੇ ਪਿੰਡ ਤੋਂ ਗਿਆ ਵਾਂ ਤੇ ਤੀਜੇ ਪਿੰਡ ਵਾਲੇ ਵਿਚਾਰੇ ਵੀਰ ਭਰਾ ਇਹੋ ਜਿਹੇ ਤੇ ਉਹ ਕਹਿਣ ਲੱਗੇ ਕਿ ਤੁਸੀਂ ਇੱਦਾਂ ਕਰੋ, ਵੋਟ ਮੰਗਣ ਨਾ ਆਓ, ਰੱਬ ਦਾ ਵਾਸਤਾ, ਤੁਸੀਂ ਸ਼ਰਮਿੰਦਗਾ ਕਰਦੇ ਪਏ ਸਾਨੂੰ ਇੱਥੇ ਆ ਕੇ, ਤੁਸੀਂ ਘਰ ਬੈਠੋ, ਗਰਾਊਂਡ ਲੈਵਲ ਤੁਹਾਡਾ ਕੰਮ ਹੀ ਖੁਦ ਕਰਾਂਗੇ, ਤੁਹਾਨੂੰ ਆਉਣ ਦੀ ਲੋੜ ਨਹੀਂ।
ਪਿੰਡ ਕਹਿੰਦਾ ਕਿ ਜ਼ਿੰਮੇਵਾਰੀਆਂ ਅਸੀਂ ਸੰਭਾਲਾਂਗੇ, ਕਿ ਤੁਸੀਂ ਬੈਠੋ ਅਰਮਾਨ ਦੇ ਨਾਲ ਕਿ ਪੰਥ ਝੋਲੀ 'ਚ ਸੀਟ ਪਾ ਦਊਗਾ। ਆਸ ਰੱਖਦੇ ਹੋ, ਏਡੀ ਵੱਡੀ ਗੱਲ ਵਾ। ਤੋ ਮਤਲਬ ਕਿ ਜੇ ਇਸ ਇਲਾਕੇ ਦੀ ਗੱਲ ਕਰਦੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਪਹਿਲਾਂ ਜਿੱਤ ਚੁੱਕੇ ਆ ਇਸ ਇਲਾਕੇ ਦੇ ਵਿੱਚੋਂ, ਤੇ ਸਭ ਤੋਂ ਵੱਡੀ ਲੀਡ ਆ, ਇਹ ਵੀ ਬੜਾ ਮਾਣ ਵਾਲੀ ਗੱਲ।
ਬਿਲਕੁਲ ਜੀ ਬਿਲਕੁਲ। ਜਦੋਂ ਅਸੀਂ ਗੁਰੂ ਸਾਹਿਬ ਦਾ ਹੀ ਓਟ ਆਸਰਾ ਲੈ ਕੇ ਚੱਲਦੇ ਹਾਂ ਨਾ, ਤੇ ਉਦੋਂ ਸਾਨੂੰ ਕਿਤੇ ਨਾ ਕਿਤੇ ਮਹਿਸੂਸ ਵੀ ਹੁੰਦਾ ਕਿ ਅਸੀਂ ਕੰਮ ਫਤਿਹ ਕਰਨਾ। ਜਦੋਂ ਸੰਗਤਾਂ ਦਾ ਪਿਆਰ ਆਉਣਾ ਸ਼ੁਰੂ ਹੋ ਜਾਂਦਾ ਨਾ ਗਰਾਊਂਡ ਲੈਵਲ ਤੋਂ, ਤੇ ਉਹ ਚੀਜ਼ ਅਲੱਗ ਹੀ ਬਿਆਨ ਹੋ ਜਾਂਦੀ ਹੈ ਜੀ, ਕਿਉਂਕਿ ਮੈਂ ਇਹ 'ਚ ਹੰਕਾਰ ਨਹੀਂ ਕਰਦਾ, ਇਹ ਸੰਗਤਾਂ ਦੇ ਜੋ ਬਿਆਨ ਆ ਤੇ ਉਸ ਹਿਸਾਬ ਨਾਲ ਮੈਂ ਚੱਲਦਾ ਪਿਆ, ਕਿਉਂਕਿ ਸੰਗਤ, ਬਿਲਕੁਲ ਜੀ ਬਿਲਕੁਲ, ਸੰਗਤਾਂ ਦਾ ਪਿਆਰ ਥੱਲੇ ਗਰਾਊਂਡ ਲੈਵਲ 'ਤੇ ਕਾਫੀ ਵੇਖਣ ਨੂੰ ਮਿਲਦਾ ਪਿਆ, ਜੋ ਕਿ ਮੈਂ ਸੋਚਿਆ ਵੀ ਨਹੀਂ ਕਿ ਇੰਨਾ ਪਿਆਰ ਸੰਗਤਾਂ ਕਰਨਗੀਆਂ। ਜਦੋਂ ਅਸੀਂ ਜਾਂਦੇ ਹਾਂ, ਪਹਿਲਾਂ ਗੁਰੂ ਸਾਹਿਬ ਦਾ ਸਰੋਪਾ ਸਾਹਿਬ ਭੇਟ ਕਰਦੇ, ਫਿਰ ਫੁੱਲਾਂ ਦੀ ਵਰਖਾ ਕਰਦੇ, ਫਿਰ ਬਹਾ ਕੇ ਚਾਹ ਪਾਣੀ ਪਿਆਉਂਦੇ, ਫਿਰ ਰੋਟੀ ਖਵਾਉਂਦੇ। ਭਾਜੀ ਹੋਰ ਸਾਡੇ ਵਾਸਤੇ ਉਹ ਕੀ ਕਰਦੇ ਨੇ?
ਫਿਰ ਕਹਿੰਦੇ ਆ ਕਿ ਵਿਚਰੋ ਨਾ ਹੀ, ਭਾਵੇਂ ਘਰੇ ਬੈਠ ਜਾਓ ਤੇ ਵੋਟਾਂ ਵੀ ਤੁਹਾਨੂੰ ਘਰੇ ਪੈ ਜਾਣਗੀਆਂ, ਇਦਾਂ ਹੀ ਕਹਿੰਦੇ ਆ।
ਬਿਲਕੁਲ ਜੀ ਬਿਲਕੁਲ ਸੱਚ ਹੈ। ਰੀਜ਼ਨ ਦੇਖੋ ਕੀ ਹੈ ਕਿ ਉਹ ਕਹਿ ਰਹੇ ਕਿ ਤੁਹਾਡੇ ਪਰਿਵਾਰ ਦੀ ਐਡੀ ਵੱਡੀ ਕੁਰਬਾਨੀ ਹੈ ਨਾ, ਪਹਿਲਾਂ ਤੁਸੀਂ ਸੂਰੀ ਨੂੰ ਗੱਡੀ ਚਾੜਨਾ, ਫਿਰ ਉਸ ਤੋਂ ਬਾਅਦ ਅੱਧਾ ਸੂਬਾ ਹੈ ਨਾ, ਤੇ ਉਹ ਕਹਿੰਦੇ ਤੁਹਾਡੇ ਪਰਿਵਾਰ ਦੇ ਬੱਚੇ ਥੱਲੇ ਜੀ ਛੋਟੇ ਛੋਟੇ ਆ।
ਜਦੋਂ ਸੂਬੇ ਦੀ ਗੱਲ ਆਉਂਦੀ ਆ ਨਾ, ਤੇ ਇਹ ਉਸ ਧਰਤੀ ਤੇ ਖੜੇ ਆ, ਇੱਥੇ ਸੂਬੇ ਦਾ ਸੰਤਾਪ ਹੋ ਗਿਆ। ਮੈਨੂੰ ਲੱਗਦਾ ਹਰ ਘਰ ਨੇ ਸੂਬੇ ਵਰਗੇ ਜ਼ਾਲਮਾਂ ਦਾ ਸੰਤਾਪ ਹੋ ਗਿਆ ਹੋਊਗਾ। ਕੁਛ ਧਿਰਾਂ ਪਿੱਠ ਤੇ ਵੀ ਉਹਨਾਂ ਦੇ, ਕੀ ਲੱਗਦਾ ਤੁਹਾਨੂੰ ਇਸ ਟਾਈਮ ਤੇ? ਇੱਕ ਪਾਸੇ ਸਧਾਰਨ ਪਰਿਵਾਰ ਤੁਸੀਂ ਆਪਣੀ ਗੱਲ ਕਰਦੇ ਆ, ਇੱਕ ਪਾਸੇ ਧਨਾੜ ਆ ਉਹ ਵੀ ਜਿਹੜੇ ਤੁਹਾਡੇ ਨਾਲ ਲੜਾਈ 'ਚ ਟੱਕਰੇ ਹੋਏ ਆ, ਕੀ ਲੱਗਦਾ ਪਾਸੇ, ਇੱਕ ਪਾਸੇ ਪੰਥ ਆ, ਇੱਕ ਪਾਸੇ ਧਨਾੜ ਆ?
ਵੇਖੋ, ਜਿੰਨੇ ਜਿੰਨੇ ਵੀ ਪੰਥ ਨਾਲ ਮੱਥਾ ਲਾਇਆ ਭਾਜੀ, ਉਹ ਬਚਿਆ ਨਹੀਂ ਹੈ, ਇਹ ਸਭ ਨੂੰ ਪਤਾ ਹੈ। ਤੇ ਪੰਥ ਭਾਜੀ ਬਹੁਤ ਜ਼ਿਆਦਾ ਮਤਲਬ ਕਹਿ ਲਓ ਬਲਵਾਨ ਹੈ, ਤੇ ਪੰਥ ਨੇ ਜਦੋਂ ਇੱਕ ਫੈਸਲਾ ਕਰ ਲੈਂਦਾ ਨਾ ਪੰਥ ਕਿ ਇਹਨੂੰ ਆਪਾਂ ਜਿਤਾਉਣਾ ਵਾ, ਤੇ ਭਾਜੀ ਫਿਰ ਉਹ ਅੱਡੀ ਚੋਟੀ ਦਾ ਜੋੜ ਲਾ ਦਿੰਦੇ ਆ, ਤੇ ਉਹ ਲੱਗਦਾ ਵੀ ਪਿਆ ਗਰਾਊਂਡ 'ਤੇ। ਕਿਉਂਕਿ ਮੈਂ ਦੇਖੋ ਜਾਂਦਾ ਵਾ ਨਾ ਹਰ ਪਿੰਡ ਦੇ ਵਿੱਚ, ਜਦੋਂ ਪਤਾ ਲੱਗਦਾ ਵਾ, ਚਲੋ ਮੈਂ ਤਿੰਨ ਚਾਰ ਹੀ ਪਿੰਡ ਕਵਰ ਕੀਤੇ, ਬਾਕੀ ਪਿੰਡ ਇਹ ਕਵਰ ਕਰਨੇ ਰਹਿੰਦੇ ਆ।
ਪਰ ਜਦੋਂ ਸੰਗਤਾਂ ਦਾ ਹੁੰਗਾਰਾ ਹੀ ਇੰਨਾ ਮਿਲ ਜਾਂਦਾ ਵਾ, ਫਿਰ ਸਾਨੂੰ ਹੁੰਦਾ ਯਾਰ ਸੰਗਤਾਂ ਦੇ ਗੱਡੀਆਂ ਅੱਗੇ ਖਲੋ ਜਾਂਦੇ ਕਿ ਤੁਸੀਂ ਅੱਗੇ ਨਹੀਂ ਜਾਣਾ, ਤੁਸੀਂ ਇੱਥੇ ਬੈਠੋ, ਚਾਹ ਪਾਣੀ ਪੀ ਕੇ ਜਾਓ ਤੇ ਤੁਸੀਂ ਵੋਟਾਂ ਮੰਗਣ ਨਹੀਂ ਜਾਣੀਆਂ। ਤੇ ਇਹ ਕੰਮ ਅਸੀਂ ਤੁਹਾਡਾ ਖੁਦ ਕਰਾਂਗੇ ਗਰਾਊਂਡ ਲੈਵਲ ਤੇ, ਤੁਹਾਨੂੰ ਆਉਣ ਦੀ ਲੋੜ ਨਹੀਂ ਕਿ ਤੁਸੀਂ ਆਪਣਾ ਪਰਿਵਾਰ ਵੇਖੋ, ਤੁਸੀਂ ਸੰਦੀਪ ਸਿੰਘ ਦੇ ਬੱਚੇ ਵੇਖੋ, ਆਪਣੀ ਫੈਮਿਲੀ ਜਾ ਕੇ ਵੇਖੋ ਤੁਸੀਂ।
ਜਿਹੜੀ ਮੈਂ ਗੱਲ ਕੀਤੀ ਸੀ, ਇਹ ਸਹੀ ਹੈ ਕਿ ਸੰਦੀਪ ਸਿੰਘ Sunny ਦੇ ਅੰਦਰੋਂ ਸੁਨੇਹਾ ਆ ਜਾਂਦਾ ਹੈ ਕਿ ਮੇਰੇ ਪਰਿਵਾਰ ਦੇ ਵਿੱਚੋਂ ਮੇਰੇ ਵੀਰ ਮਨਦੀਪ ਸਿੰਘ ਸੀਟ ਲੜਨਗੇ? ਹਾਂ, ਪੰਥ ਨੇ ਕਹਿ ਦਿੱਤਾ ਸੀ ਕਿ ਸੰਦੀਪ ਸਿੰਘ Sunny ਦੀ ਇਹ ਸੀਟ ਆ, ਕਿਉਂਕਿ ਚਰਚਾਵਾਂ ਜਦੋਂ ਸਟਾਰਟ ਹੋਈਆਂ।
ਬਿਲਕੁਲ ਜੀ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਦੇਖੋ, ਜੋ ਗੱਲ ਮੈਂ ਕਹਿਣਾ ਪਿਆ ਵਾਂ, ਸੰਦੀਪ ਸਿੰਘ ਦੇ ਬਿਹਾਫ ਤੇ ਵੀ ਗੱਲ ਕਵਾਂਗਾ, ਮੈਂ ਆਪਣੇ ਕੋਲੋਂ ਕੁਛ ਵੀ ਨਹੀਂ ਲਾਣਾ। ਸਾਨੂੰ ਪਹਿਲਾਂ ਸੰਗਤਾਂ ਦੇ ਸੁਨੇਹੇ ਆਉਣੇ ਸ਼ੁਰੂ ਹੋ ਗਏ, ਤੁਸੀਂ ਸੀਟ ਲੜੋ। ਪਹਿਲਾਂ ਪਹਿਲਾਂ ਅਸੀਂ, ਹਾਂਜੀ ਹਾਂਜੀ, ਪ੍ਰਚਾਰ ਹੋ ਗਿਆ। ਅਸੀਂ ਸਾਫ਼ ਮਨਾ ਕਰਤਾ ਕਿ ਨਹੀਂ, ਸਾਨੂੰ ਇਸ ਚੀਜ਼ ਬਾਰੇ ABC ਵੀ ਨਹੀਂ ਪਤਾ, ਇਹ ਕਿੱਧਰ ਨੂੰ ਤੋਰਦੇ ਪਏ ਸਾਨੂੰ, ਕਿਤੇ ਵੇਖੋ ਨੁਕਸਾਨ ਨਾ ਹੋ ਜਾਏ ਪਰਿਵਾਰ ਦਾ, ਹੈ ਨਾ, ਕਿਉਂਕਿ ਪਰਿਵਾਰ ਸਾਰਾ ਡਿਸਟਰਬ ਹੋ ਜਾਂਦਾ। ਆਪਾਂ ਕੇਸ ਵੀ ਵੇਖਣਾ, ਸੰਦੀਪ ਸਿੰਘ ਦਾ ਪਰਿਵਾਰ ਵੀ ਵੇਖਣਾ, ਆਪਣਾ ਵੀ ਵੇਖਣਾ, ਹੈ ਨਾ, ਸਾਰਾ ਕੁਛ। ਤੇ ਕਿਤੇ ਨਾ ਕਿਤੇ ਫਿਰ ਜਦੋਂ ਜ਼ਿਆਦਾ ਪ੍ਰੈਸ਼ਰ ਪੈਣ ਲੱਗ ਪਿਆ, ਫਿਰ ਮਤਲਬ ਕਹਿ ਲਓ ਕਿ ਆਪਣੇ ਅਕਾਲੀ ਦਲ ਵਾਰਸ ਵਾਲੇ ਵੀ ਆ ਗਏ ਸਾਡੇ ਵੱਲ। ਉਸ ਤੋਂ ਬਾਅਦ ਤੁਹਾਡੇ ਸਿਮਰਨਜੀਤ ਸਿੰਘ ਮਾਨ ਸਾਹਿਬ ਵੀ ਘਰੇ ਆ ਗਏ ਤੇ ਉਸ ਤੋਂ ਬਾਅਦ ਪੁਨਰ ਸਰੀ ਇਹਨਾਂ ਨੇ ਵੀ ਸਾਨੂੰ ਕਹਿ ਦਿੱਤਾ ਕਿ ਤੁਸੀਂ ਆਜ਼ਾਦ ਲੜਨਾ ਚਾਹੁੰਦੇ ਆਜ਼ਾਦ ਲੜੋ, ਜੇ ਤੁਸੀਂ ਪੰਥ ਦੇ ਸਾਂਝੇ ਉਮੀਦਵਾਰ ਬਣਨਾ ਚਾਹੁੰਦੇ ਹੋ ਤੇ ਪੰਥ ਦੇ ਸਾਂਝੇ ਬਣੋ, ਕਿਸੇ ਇੱਕ ਧਿਰ ਦੇ ਨਾ ਬਣਿਓ। ਉਹ ਚੀਜ਼ ਫਿਰ ਚਲੋ ਸੰਦੀਪ ਸਿੰਘ ਨਾਲ ਵੀ ਆਪਾਂ ਗੱਲਬਾਤ ਕੀਤੀ। ਸੰਦੀਪ ਸਿੰਘ ਕਹਿੰਦਾ ਚਲੋ ਜੇ ਇੰਨਾ ਮਾਨ ਸਤਿਕਾਰ ਕਰਦੇ ਪਏ ਆ, ਚਲੋ ਇੱਕ ਮੌਕਾ ਤੁਸੀਂ ਵੇਖ ਲਓ ਜ਼ਰੂਰ, ਕਹਿੰਦਾ ਕਰਨਾ ਚਾਹੀਦਾ। ਵੇਖੋ, ਸੰਗਤਾਂ ਦਾ ਭਰੋਸਾ ਨਹੀਂ ਤੋੜਨਾ ਚਾਹੀਦਾ, ਜੇ ਸੰਗਤਾਂ ਇੰਨੀਆਂ ਭਰੋਸਾ ਕਰਦੀਆਂ ਪਈਆਂ, ਤੁਸੀਂ ਜ਼ਰੂਰ ਜਾਓ ਤੇ ਵਿਚਰੋ। ਤੇ ਉਹ ਫਿਰ ਸੰਦੀਪ ਸਿੰਘ ਨਾਲ ਕਾਫੀ ਲੰਮੇ ਸਮੇਂ ਤੱਕ ਵਿਸ਼ਾ ਵਿਚਾਰ ਹੋਏ ਨੇ ਤੇ ਸੰਦੀਪ ਸਿੰਘ ਕਹਿੰਦਾ ਕਿ ਮੈਂ ਤੇ ਖੜਾ ਨਹੀਂ ਹੋ ਸਕਦਾ, ਮੇਰਾ ਰੀਜ਼ਨ ਇਹ ਆ ਕਿ ਸੰਗਤਾਂ ਨੇ ਮੈਨੂੰ ਜਿਤਾ ਦੇਣਾ ਵਾ। ਉਹ ਤੇ ਕਹਿੰਦਾ ਪੱਕਾ ਪਤਾ। ਉਹ ਕਹਿੰਦਾ ਜੇ ਕੱਲ੍ਹ ਨੂੰ ਮੈਂ ਕੰਮ ਨਾ ਕਰ ਪਾਇਆ ਤੇ ਕਹਿੰਦਾ ਕੀ ਫਾਇਦਾ ਫਿਰ? ਕਹਿੰਦਾ ਮੈਂ ਤੇ ਵੇਖੋ ਜੇਲ੍ਹ ਅੰਦਰ, ਸਰਕਾਰਾਂ ਦਾ ਕੁਛ ਪਤਾ ਨਹੀਂ ਹੈ ਮੈਨੂੰ ਕਦੋਂ ਛੱਡਣਾ ਕਦੋਂ ਨਹੀਂ ਛੱਡਣਾ। ਚਲੋ ਮੇਰਾ ਕਹਿੰਦਾ ਮੈਂ ਜਿੱਤ ਵੀ ਜਾਵਾਂ, ਮੇਰਾ ਇੱਥੇ ਟਰੀਟਮੈਂਟ ਵਧੀਆ ਵੀ ਹੋ ਜਾਏਗਾ, ਹੈ ਨਾ, ਕੋਈ ਏ ਬੀ ਗ੍ਰੇਡ ਲੱਗਦਾ। ਕਹਿੰਦਾ ਇਹ ਸਭ ਮੈਨੂੰ ਨਹੀਂ ਚਾਹੀਦਾ, ਮੈਂ ਸੰਗਤਾਂ ਦੀ ਸੇਵਾ ਕਰਨੀ ਹੈ ਤੇ ਮਨਦੀਪ ਸਿੰਘ ਜੀ ਤੁਸੀਂ ਜਾ ਕੇ ਸੇਵਾ ਸਾਂਭੋ ਇਹ ਵਾਲੀ। ਕਹਿੰਦਾ ਮੈਨੂੰ ਇਸ ਚੀਜ਼ ਦਾ ਮਤਲਬ ਨਹੀਂ ਹੈ, ਗੁਰੂ ਗੋਬਿੰਦ ਸਿੰਘ ਦੇ ਬੱਚੇ ਆਪਣੇ ਚਾਰ ਵਾਰੇ ਸੀ ਨਾ, ਕੌਮ ਦੇ ਉੱਤੋਂ ਵਾਰੇ ਸੀ, ਤੇ ਕਹਿੰਦਾ ਤੁਸੀਂ ਵੀ ਹੁਣ ਪੰਥ ਦੇ ਲੇਖੇ ਲੱਗਣਾ ਵਾ, ਇਹ ਨਹੀਂ ਕਿ ਤੁਸੀਂ ਸੀਟ ਜਿੱਤ ਕੇ ਤੁਸੀਂ ਆਪਣਾ ਘਰ ਨਾ ਆ ਘਰੇ ਬਹਿ ਜਾਣਾ। ਕਹਿੰਦਾ ਉਸੇ ਟਾਈਮ ਤੁਸੀਂ Tarantaran ਹਲਕੇ 'ਚ ਆਪਣਾ ਕਿਰਾਏ 'ਤੇ ਜਗ੍ਹਾ ਲੈਣੀ ਹੈ ਤੇ ਸੰਗਤਾਂ ਦੀ ਸੇਵਾ ਕਰਨੀ, ਤੁਸੀਂ ਵਾਪਸ ਆਪਣੇ ਘਰ ਨਹੀਂ ਜਾਣਾ।
ਅੱਛਾ, ਇੱਥੇ ਬਹੁਤ ਸੰਤਾਪ ਹੋ ਗਿਆ ਜਿਹੜਾ ਤੁਸੀਂ ਸੂਬੇ ਦਾ ਜ਼ਿਕਰ ਕਰ ਰਹੇ ਹੋ ਨਾ। ਹਾਂ, ਸੂਰੀ ਰੌਲਾ ਪਾਉਂਦਾ ਸੀ, ਉਹਦੀਆਂ ਚਰਚਾਵਾਂ ਹੋਈਆਂ, ਜੋ ਘਟਨਾ ਵਾਪਰੀ ਉਹ ਤੋਂ ਬਾਅਦ ਦੇ ਵਿੱਚ। ਜੇ ਇਸ ਇਲਾਕੇ ਦੀ ਗੱਲ ਕਰੀਏ ਤੇ Tarantaran ਨੇ ਬਹੁਤ ਸੰਤਾਪ ਹੋ ਗਿਆ, ਮਾਝਾ ਖਾਸ ਕਰਕੇ ਆਪਾਂ ਗੱਲ ਕਰਦੇ ਹਾਂ। ਕਈ ਚਿਰ ਤੇ ਕਹਿੰਦੇ ਇਹਨਾਂ ਪਿੰਡਾਂ 'ਚੋਂ ਬਰਾਤਾਂ ਨਹੀਂ ਸੀ ਉੱਠੀਆਂ, ਨੌਜਵਾਨ ਪੀੜ੍ਹੀ ਖਪਾ ਦਿੱਤੀ ਜਾਂਦੀ ਆ। ਤੇ ਸੂਬੇ ਵਰਗੇ ਇੱਕ ਨਹੀਂ, ਕਈ ਸੂਬੇ ਇੱਥੇ ਪੈਦਾ ਹੋਏ ਤੇ ਕਈ ਸੂਬਿਆਂ ਨੇ ਪੰਜਾਬ ਦੀ ਨੌਜਵਾਨੀ ਦਾ ਘਾਣ ਕੀਤਾ। ਖਲੋ ਗਏ ਉਹਨਾਂ ਪਰਿਵਾਰਾਂ ਨਾਲ ਜਾ ਕੇ ਹੁਣ?
ਬਿਲਕੁਲ ਜੀ, ਬਿਲਕੁਲ। ਪਰਿਵਾਰ ਨਾਲ ਜਦੋਂ ਅਸੀਂ ਵਿਚਰਦੇ, ਜਦੋਂ ਪਰਿਵਾਰ ਆਪਣਾ ਦੁੱਖ ਦੱਸਦੇ ਨੇ, ਉਹ ਪਤਾ ਕੀ ਕਹਿੰਦੇ, ਤੁਸੀਂ ਆਏ ਜੇ ਸਾਨੂੰ ਐਂ ਲੱਗਦਾ ਕਿ ਸਾਡੇ ਮਤਲਬ ਕਿ ਕਿਸੇ ਨੇ ਮਲਮ ਲਾਈ ਹੈ, ਮਤਲਬ ਜ਼ਖਮਾਂ ਉੱਤੇ ਮਲਮ ਲਾਈ ਹੈ। ਪਰ ਜਦੋਂ ਅਸੀਂ ਜਾਂਦੇ ਹਾਂ, ਵਿਚਰਦੇ ਹਾਂ, ਸਾਰੀ ਗੱਲਬਾਤ ਅਸੀਂ ਕਰਦੇ ਹਾਂ, ਬੜਾ ਸਾਨੂੰ ਵਧੀਆ ਲੱਗਦਾ। ਚੱਲ ਕਿਸੇ ਨੇ ਕਿਸੇ ਪਰਿਵਾਰ ਨੂੰ ਸੁੱਖ ਸ਼ਾਂਤੀ ਦਾ ਮਹਿਸੂਸ ਹੋਇਆ ਕਿ ਕਿਸੇ ਨੇ ਰਾਹਤ ਦਵਾਈ ਹੈ। ਦੇਖੋ, ਇਹ ਕਿਤੇ ਨਾ ਕਿਤੇ ਮੈਂ ਇੱਕ ਚੀਜ਼ ਕਲੀਅਰ ਕਰਦਾ, ਇਹ ਖਾਲੀ ਸੂਬਾ ਨਹੀਂ ਆ ਭਾਜੀ, ਇਹਦੇ ਪਿੱਛੇ ਬੜੀਆਂ ਤਗੜੀਆਂ ਤਾਕਤਾਂ ਵਾ।
ਪੰਜਾਬ ਦਾ ਮੁੱਖ ਮੰਤਰੀ ਹੋਵੇ, ਤੁਹਾਨੂੰ ਪਤਾ ਨਾ ਹੋਵੇ ਥੱਲੇ ਇੰਨਾ ਸਿੱਖੀ ਦਾ ਘਾਣ ਹੋਣ ਡਿਆ, ਨੌਜਵਾਨ ਪੀੜ੍ਹੀ ਪੂਰੀ ਫੂਕੀ ਜਾਂਦੀ ਪਈ ਹੈ ਨਾ, ਮਾਝੇ ਤੋਂ ਮਤਲਬ ਕੋਈ ਬਰਾਤ ਨਹੀਂ ਉੱਠਦੀ ਪਈ। ਇਹ ਖਾਲੀ ਸਿੱਖਾਂ ਨਾਲ ਨਹੀਂ ਕੀਤਾ, ਹਿੰਦੂਆਂ ਨਾਲ ਵੀ ਕੀਤਾ ਵਾ। ਹਿੰਦੂ ਪੁਲਿਸ ਮੁਲਾਜ਼ਮ ਵੀ ਕਹਿ ਲਓ ਕਿ ਇਹਨੇ ਬੜੇ ਸ਼ਹੀਦ ਕੀਤੇ ਇੱਥੇ। ਫਿਰ ਉਸ ਤੋਂ ਬਾਅਦ ਕਹਿ ਲਓ ਕਿ ਇਹਨਾਂ ਨੇ ਜਿਹੜੀਆਂ ਸਟਾਫ ਅੰਦਰ ਕੰਮ ਕਰਦਾ ਵਾ, ਲੇਡੀਜ਼ ਕਹਿ ਲਓ, ਲੇਡੀਜ਼ ਹੈ ਨਾ, ਉਹਦਾ ਪੁਲਿਸ ਵਾਲਿਆਂ ਦਾ ਮੁਲਾਜ਼ਮ, ਉਹਦੇ ਨਾਲ ਭਾਜੀ ਇਹਨਾਂ ਨੇ ਅੰਦਰ ਗਲਤ ਕੰਮ ਕੀਤੇ ਆ। ਪਰ ਇਹ ਕਿਤੇ ਨਾ ਕਿਤੇ ਮੈਂ ਕਹਿੰਦਾ ਵਾਂ ਕਿ ਇਹ ਬੜੀ ਤਗੜੀ ਸਰਕਾਰਾਂ ਦੀ ਨਲਾਇਕੀ ਆ ਕਿ ਜਿਹੜਾ ਸਿੱਖੀ ਦੀ 25 ਸਾਲ ਤੱਕ ਆਪਾਂ ਬਰਾਤ ਨਹੀਂ ਉੱਠਣ ਦਿੱਤੀ, ਤੇ ਕਿਤੇ ਨਾ ਕਿਤੇ ਬੜੀ ਤਗੜੀ ਨਲਾਇਕੀ ਆ।
ਮਨਦੀਪ ਸਿੰਘ, ਆਪਣਾ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਅਕਾਲੀ ਦਲ ਦਾ ਉਮੀਦਵਾਰ ਆ, ਉਹ ਕਹਿੰਦੇ ਕਿ ਅਸੀਂ ਵੀ ਪੰਥਕ ਆ। ਜੇ ਆਪਾਂ ਕਾਂਗਰਸ ਦੀ ਗੱਲ ਕਰੀਏ, ਰਾਜੇ ਵੜਿੰਗ ਦਾ ਬਿਆਨ, ਬੀਜੇਪੀ, ਆਮ ਆਦਮੀ ਪਾਰਟੀ, ਸੱਤਾ ਤੇਰਾ।
ਦੇਖੋ, ਮੁਕਾਬਲਾ ਤਾਂ ਚਲੋ ਮੇਰਾ ਕਿਸੇ ਨਾਲ ਵੀ ਨਹੀਂ ਹੈਗਾ, ਕਿਉਂਕਿ ਹੁਣ ਜਿਹੜਾ ਤੁਸੀਂ ਕਹਿ ਰਹੇ ਹੋ ਭੈਣ ਜੀ ਸਾਹਿਬ, ਧਰਮੀ ਫੌਜੀ ਦੇ ਹੈ ਨਾ, ਉਹਨਾਂ ਦਾ ਵੇਖੋ ਸਤਿਕਾਰ ਕਰਦੇ, ਉਹਨਾਂ ਉੱਤੇ ਆਪਾਂ ਕਿੰਤੂ ਪਰੰਤੂ ਕੋਈ ਵੀ ਨਹੀਂ ਕਰਨਾ ਚਾਹੁੰਦੇ। ਪਰ ਕਿਤੇ ਨਾ ਕਿਤੇ ਉਹਨਾਂ ਨੂੰ ਪਾਰਟੀ ਨੂੰ ਲੈ ਕੇ ਡਿਸੀਜ਼ਨ ਗਲਤ ਹੈ, ਕਿਉਂਕਿ ਪਾਰਟੀਆਂ ਦੇਖੋ ਇੰਨਾ ਚਿਰ ਹੋ ਚੱਲਾ, ਪਾਰਟੀਆਂ ਨੇ ਪਹਿਲਾਂ ਕਿਉਂ ਨਹੀਂ ਸੀਟ ਦਿੱਤੀ? 40 ਸਾਲ ਹੋ ਚੱਲੇ ਤੇ ਪਾਰਟੀ ਨੂੰ ਅੱਜ ਹੀ ਧਰਮੀ ਫੌਜੀ ਯਾਦ ਆਉਣਾ ਸੀ। ਕਿਤੇ ਨਾ ਕਿਤੇ ਵੇਖੋ ਦੁੱਧਾਂ 'ਚ ਪੈਣ ਵਾਲਾ ਬੜਾ ਕੁਐਸਚਨ ਹੈਗਾ ਵਾ।
ਤੁਹਾਡੇ ਨਾਲ ਰਾਬਤਾ ਨਹੀਂ ਕਾਇਮ ਹੋਇਆ ਅਕਾਲੀ ਦਲ ਦਾ, ਅਕਾਲੀ ਦਲ ਬਾਦਲ ਦਾ, ਜਾਂ ਤੁਹਾਨੂੰ ਕੋਈ ਸੁਨੇਹਾ ਮਿਲਿਆ ਹੋਵੇ ਕਿ ਸਾਡੇ ਵਾਲੇ ਪਾਸੋਂ ਟਿਕਟ ਲੜ ਲਓ ਜਾਂ ਸਮਰਥਨ ਕਰ ਦਿਓ, ਕੋਈ ਹੋਈ ਇਹੋ ਜਿਹੀ ਗੱਲ?
ਹੁੰਦੀ ਰਹਿੰਦੀ ਹੈ ਜੀ, ਤੇ ਇਸ ਕਰਕੇ ਆਪਾਂ ਚਲੋ ਇਹ ਛੱਡੋ ਗੱਲਾਂ, ਇਹਦੇ ਵਿੱਚ ਫਾਇਦਾ ਕੋਈ ਨਹੀਂ ਰਹਿਣ ਦਾ।
ਤੇ ਦੂਜੀ ਆਪਾਂ ਗੱਲ ਕਰੀਏ, ਰਾਜੇ ਵੜਿੰਗ ਦੇ ਬਿਆਨ ਨੂੰ ਕਿਵੇਂ ਵੇਖਦੇ ਹੋ ਤੁਸੀਂ? ਉਹ ਕਹਿੰਦੇ ਕਿ ਜੇ ਖਾਲਿਸਤਾਨੀ ਧਿਰਾਂ ਆ ਗਈਆਂ ਤੇ ਪੰਜਾਬ ਦਾ ਫਿਰ ਨੁਕਸਾਨ ਹੋਊ।
ਮੈਂ ਤੇ ਰਾਜਾ ਵੜਿੰਗ ਸਾਹਿਬ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਮੈਂ ਖਾਲਿਸਤਾਨ ਮੰਗਿਆ ਕਦੋਂ? ਜੇ ਮੈਂ ਮੰਗਦਾ, ਮੈਂ ਖਾਲਸਾ ਰਾਜ ਮੰਗਦਾ। ਉਹ ਮੈਂ ਅੱਜ ਵੀ ਮੰਗਦਾ, ਮੈਂ ਕੱਲ੍ਹ ਵੀ ਮੰਗਦਾ ਤੇ ਮੰਗਦਾ ਰਵਾਂਗਾ ਜਿੰਨਾ ਚਿਰ ਮੇਰੇ ਸੀਨੇ ਦਾ ਸਾਹ ਵਾ। ਤੇ ਮੈਂ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਫੈਨ ਆ, ਤੇ ਉਹ ਸਾਡੀ ਕੌਮ ਦੇ ਜਰਨੈਲ ਨੇ, ਸਾਡੇ ਯੋਧੇ ਨੇ, ਤੇ ਉਹਨਾਂ ਦੀ ਗੱਲ ਨਹੀਂ ਕਰਨੀ ਤੇ ਹੋਰ ਕਿਹਦੀ ਗੱਲ ਕਰਨੀ?
ਖਾਲਸੇ ਰਾਜ ਦੀ ਤੇ ਆਪਾਂ ਅਰਦਾਸ ਵੀ, ਭਾਵੇਂ ਉਹ ਰਾਜਾ ਵੜਿੰਗ ਜੀ ਵੀ ਹੋਣ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਜਿੰਨੀ ਅਰਦਾਸ ਹੁੰਦੀ ਆ, ਉਹ ਖਾਲਸੇ ਰਾਜ ਦੀ ਹੁੰਦੀ ਆ। ਖਾਲਸੇ ਰਾਜ ਦਾ ਹਰ ਕੋਈ ਹਾਮੀ ਆ।
ਵੇਖੋ, ਇਹ ਕਿਸ ਤਰ੍ਹਾਂ ਦੇ ਹਾਮੀ ਨੇ, ਮੈਨੂੰ ਇਹ ਨਹੀਂ ਸਮਝ ਲੱਗਦੀ। ਇਹ ਉਹੋ ਰਾਜਾ ਵੜਿੰਗ ਹੈ ਜਿਹਦੀ ਸਰਕਾਰ ਨੇ ਕਿਹਾ ਸੀ, ਗੁਟਕਾ ਫੜ ਕੇ ਕੈਪਟਨ ਸਾਹਿਬ ਨੇ, ਆਪਾਂ ਬੇਅਦਬੀਆਂ ਉੱਤੇ ਕਾਨੂੰਨ ਬਣਾਵਾਂਗੇ, ਸਖਤ ਕਾਨੂੰਨ ਬਣਾਵਾਂਗੇ, ਸਜ਼ਾਵਾਂ ਦੇਵਾਂਗੇ, ਹੈ ਨਾ, ਤੇ ਆਪਾਂ ਬੰਦੀ ਸਿੰਘ ਰਿਹਾ ਕਰਾਂਗੇ। ਇਹ ਤਿੰਨ ਮੁੱਦੇ ਸਰਕਾਰ ਬਣਦੀ ਸੀ, ਨਹੀਂ ਬਣੀ, ਜਨਤਾ ਨੇ ਚੁੱਕ ਕੇ ਪਰੇ ਸੁੱਟਿਆ ਇਹਨਾਂ ਨੂੰ। ਆ ਭਗਵੰਤ ਮਾਨ ਵੇਖ ਲਓ, ਭਗਵੰਤ ਮਾਨ ਸਾਹਿਬ ਦਾ ਵੀ ਇਹੋ ਬਿਆਨ ਸੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ, ਉਹਦੇ ਤੋਂ ਆਪਾਂ 24 ਘੰਟੇ ਦੇ ਵਿੱਚ ਵਿੱਚ ਨਾ ਤੁਹਾਨੂੰ ਇਨਸਾਫ ਮਿਲੇਗਾ ਤੇ ਸਖਤ ਕਾਨੂੰਨ ਬਣੇਗਾ। 24 ਘੰਟੇ ਛੱਡੋ, 24 ਮਹੀਨੇ ਵੀ ਬੀਤ ਗਏ, 3 ਸਾਲ ਤੋਂ ਉੱਪਰ ਸਮਾਂ ਹੋ ਗਿਆ, ਹੈ ਨਾ, ਤੇ ਆਪਾਂ ਕਦੋਂ ਕਾਨੂੰਨ ਬਣਾਉਣਾ? ਉਹ ਆਪਣਾ ਵੀਰ ਵੇਖ ਲਓ, ਗੁਰਜੀਤ ਸਿੰਘ 400 ਫੁੱਟ ਟਾਵਰ ਦੇ ਉੱਤੇ ਬੈਠਾ ਵਾ। ਉਹਨਾਂ ਨੇ 92, 93, 94 ਜਿੱਤੇ ਆ, ਇਹਨਾਂ ਨੇ ਪੱਗਾਂ ਸਿਰ ਹੀ ਫਸਾਏ ਆ। ਕੋਈ ਜਾਂਦਾ ਉਹਦੀ ਹਮਾਇਤ ਕਰਨ ਵਾਸਤੇ? ਗੱਲਾਂ ਜ਼ਰੂਰ ਆਪਾਂ ਕਰ ਦਿੰਦੇ ਖਾਲਸਾ ਰਾਜ ਦੀ, ਪਰ ਆਪਾਂ ਨੂੰ ਅੰਦਰੋਂ ਜਗਾਉਣਾ ਪੈਣਾ ਵਾ। ਅੰਦਰੋਂ ਆਪਾਂ ਜਗਾਉਂਦੇ ਤੇ ਪਏ ਨਹੀਂ, ਬਸ ਲੋਕਾਂ ਨੂੰ ਜਦੋਂ ਵੋਟਾਂ ਲੈਣੀਆਂ ਉਦੋਂ ਆਪਾਂ ਜਾ ਕੇ ਵਿਚਰ ਦਿੰਦੇ ਆ ਕਿ ਯਾਰ ਸਾਨੂੰ ਇੱਦਾਂ ਕਰ ਦਿਓ, ਤੁਹਾਨੂੰ ਲਾਲਚ। ਹੁਣ ਲਾਲਚ ਬੜੇ ਦੇਣੇ ਇਹਨਾਂ ਨੇ। ਹੁਣ ਤੁਸੀਂ ਵੀਡੀਓ ਵੀ ਵੇਖੀ ਹੋਣੀ ਹੈ ਭਗਵੰਤ ਮਾਨ ਦਾ, ਜਿਹੜਾ ਹੁਣ ਇੱਥੇ ਕੈਂਡੀਡੇਟ ਖਲੋਤਾ ਹਰਮੀਤ ਸੰਧੂ, ਵੱਡੇ ਵੱਡੇ ਚੈੱਕ ਵੰਡਦਾ ਪਿਆ ਵਾ, ਉਹ ਐਜ਼ ਏ ਫੋਟੋਆਂ ਹੀ ਰਹਿ ਜਾਣੀਆਂ, ਕੰਮ ਥੋੜ੍ਹੀ ਹੋਣਾ ਗਰਾਊਂਡ ਤੇ। ਪਹਿਲਾਂ ਵੀ ਆਪ ਦਾ ਹੀ ਐਮਐਲਏ ਰਿਹਾ 3 ਸਾਲ ਤੇ ਉਹਨੇ ਕਿਉਂ ਨਹੀਂ ਕੰਮ ਕੀਤੇ? ਜਿਹੜੀ ਤੁਹਾਨੂੰ ਹੁਣ ਇੰਨੀ ਭਸੂੜੀ ਪੈ ਗਈ, ਇੱਕਦਮ ਇਲੈਕਸ਼ਨ ਆ ਗਈ, ਜਿਮਨੀ ਚੋਣ ਆ ਗਈ ਹੈ, ਤੇ ਤੁਸੀਂ ਪਹਿਲਾਂ ਹੀ ਕੰਮ ਕਰ ਲਓ, ਇੰਨੀ ਭੱਜ ਨੱਠ ਕਰੀ ਤੁਹਾਨੂੰ ਲੋੜ ਹੀ ਨਾ ਪਵੇ।
ਪਰ ਇੱਕ ਸਮਾਂ ਸੀ ਜਦੋਂ ਇਹ ਸਰਕਾਰ ਨੇ ਕਿਹਾ ਸੀ ਕਿ ਜਦੋਂ ਸਾਡੀ ਸਰਕਾਰ ਆ ਜਾਂਦੀ ਹੈ, ਸਰਕਾਰ ਤੋਂ ਪਹਿਲੋਂ ਫਿਰ ਅਸੀਂ ਕੰਮ ਦੇ ਬਿਹਾਫ 'ਤੇ ਵੋਟਾਂ ਮੰਗਾਂਗੇ, ਅਸੀਂ ਕੰਮ ਕੀਤੇ ਹੋਣਗੇ ਵੋਟਾਂ ਮੰਗਾਂਗੇ, ਨਹੀਂ ਤੇ ਵੋਟਾਂ ਲੈਣ ਨਹੀਂ ਜਾਵਾਂਗੇ। ਅੱਜ ਕੀ ਲੱਗਦਾ ਤੁਹਾਨੂੰ, ਅੱਜ ਕੰਮ ਦੇ ਬਿਹਾਫ 'ਤੇ ਵੋਟਾਂ ਮੰਗੀਆਂ ਜਾ ਰਹੀਆਂ?
ਦੇਖੋ, ਕੰਮ ਦੇ ਬਿਹਾਵ ਤੇ ਵੋਟ ਤੇ ਨਹੀਂ ਮੰਗਦੇ ਪਏ, ਪਰ ਮੈਨੂੰ ਜਿਸ ਤੱਕ ਲੱਗਦਾ ਪਿਆ ਵਾ ਕਿ ਜੋ ਹਰ ਵਾਰੀ ਸਰਕਾਰਾਂ ਕਰਦੀਆਂ, ਇਹਨਾਂ ਨੇ ਕਰਨਾ ਕੀ ਹੈ? ਕਿਸੇ ਨੂੰ ਜਾ ਕੇ ਕੱਪੜੇ ਦੇ ਦੇਣੇ ਆ, ਕਿਸੇ ਨੂੰ ਜਾ ਕੇ ਪੈਸੇ ਦੇ ਦੇਣੇ ਆ, ਕਿਸੇ ਨੂੰ ਜਾ ਕੇ ਨਸ਼ਾ ਦੇ ਦੇਣਾ ਵਾ, ਇਹਦੇ ਬਿਹਾਵ ਤੇ ਵੋਟਾਂ ਮੰਗਣੀ।
ਸ਼ਾਮ ਦਾਮ ਦੰਡ ਭੇਦ, ਜੋ ਮਨੀਸ਼ ਸਿਸੋਦੀਆ ਨੇ ਕਿਹਾ ਸੀ, ਇਹ ਚੱਲੂਗਾ ਸਾਰਾ ਕੁਝ?
ਇਹ ਮਾਝੇ ਦੀ ਧਰਤੀ ਹੈ, ਮਾਝੇ ਦੇ ਜਰਨੈਲ ਹੈ, ਇਹ ਚੀਜ਼ਾਂ ਨੂੰ ਕੁਛ ਵੀ ਨਹੀਂ ਸਮਝਦੇ। ਇਹ ਜੁੱਤੀ ਥੱਲੇ ਆ ਸ਼ਾਮ ਦਾਮ ਡੰਡ ਉਹਨਾਂ ਦਾ, ਇਹ ਕੁਛ ਵੀ ਨਹੀਂ ਸਮਝਦੇ। ਇਹ ਮਾਝੇ ਦੇ ਜਰਨੈਲ ਬੜੇ ਅਣਖੀ ਤੇ ਯੋਧੇ ਸੂਰਮੇ ਆ ਇੱਥੋਂ ਦੇ। ਇਹ ਸਭ ਚੀਜ਼ਾਂ ਦਿੱਲੀ ਚੱਲਣੀਆਂ, ਇੱਥੇ ਨਹੀਂ ਚੱਲਣੀਆਂ। ਇਹ ਪੰਜਾਬ ਆ, ਇਹ ਦਿੱਲੀ ਭਈਆਂ ਵਾਲੀ ਥੋੜ੍ਹੀ ਇੱਥੇ ਚੱਲ ਜੂ ਚੀਜ਼ਾਂ, ਇਹ ਨਹੀਂ ਚੱਲਣ ਦੇਣੀਆਂ ਇੱਥੇ।
ਕਿੰਨਾ ਵਿਸ਼ਵਾਸ ਰੱਖਦੇ ਹੋ ਤੁਸੀਂ ਇਸ ਟਾਈਮ? ਪੰਥਕ ਸੀਟ ਵੀ ਕਿਹਾ ਜਾਂਦਾ ਇਹਨੂੰ, ਕਿੰਨਾ ਕੁ ਵਿਸ਼ਵਾਸ ਹੈ ਤੁਹਾਨੂੰ ਕਿ Tarantaran ਦੇ ਲੋਕ ਤੁਹਾਡੀ ਝੋਲੀ ਦੇ ਵਿੱਚ ਇਹ ਸੀਟ ਪਾ ਦੇਣਗੇ ਤੇ Tarantaran ਦੀ ਸੀਟ ਦਾ ਤਾਜ ਤੁਹਾਡੇ ਸਿਰ ਤੇ ਹੋਊ?
ਦੇਖੋ, ਇਸ ਤਰ੍ਹਾਂ ਜੇ ਮੈਂ ਆਪਣੇ ਆਪ ਤੇ ਹੰਕਾਰ ਨਹੀਂ ਕਰਨਾ ਚਾਹੁੰਦਾ, ਮੈਂ ਗੁਰੂ ਘਰ ਦਾ ਕੂਕਰ ਆ, ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਜੋ ਹੋਣਾ ਹੋਣਾ ਵਾ। ਮੈਂ ਅੱਜ ਕਹਿਣਾ ਜੀ ਮੈਂ ਐਂ ਕਰ ਦੇਣਾ।
ਕਿੰਨਾ ਕੁ ਵਿਸ਼ਵਾਸ, ਮੈਂ ਕਿਹਾ ਕਿੰਨੇ ਪਰਸੈਂਟ ਵਿਸ਼ਵਾਸ?
ਵਿਸ਼ਵਾਸ ਤੇ ਭਾਈ 200% ਆ।
100 ਤੋਂ 200 ਕਰਦਾ
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਜਿੰਨਾ ਮਾਨ ਸਤਿਕਾਰ ਭਾਜੀ, ਕਿਸੇ ਪਾਰਟੀ ਨੂੰ ਜਾ ਕੇ ਵੇਖੋ, ਕਿਸੇ ਦੇ ਗਲ ਸਰੋਪਾ ਪਾਉਂਦੇ ਆ, ਕਿਸੇ ਨੂੰ ਫੁੱਲਾਂ ਦੀ ਵਰਖਾ ਕਰਦੇ ਆ, ਕਿਤੇ ਹੁੰਦੀ ਆ। ਮੈਂ ਕੋਈ ਰਾਜਨੀਤਿਕ ਆ? ਮੈਂ ਕੋਈ ਪਿੱਛੋਂ ਇਹਨਾਂ ਨੂੰ ਜਾਣਦਾ, ਪਿਛੋਕੜ ਮੈਂ ਇਹਨਾਂ ਦਾ ਜਾਣਦਾ ਵਾਂ? ਸਿਰਫ ਕਿਹਦੇ ਕਰਕੇ ਉਹਨਾਂ ਨੂੰ ਪਤਾ ਕਿ ਇਹ ਪੰਥ ਦਾ ਦਰਦ ਲੈ ਕੇ ਆਇਆ। ਇੱਥੇ ਜਿਮਨੀ ਚੋਣ ਚੱਲਦੀ ਪਈ ਹੈ ਨਾ, ਆ ਪਿਛਲੇ ਸੰਡੇ ਦੀ ਗੱਲ, ਮੈਂ ਸਮਾਣੇ ਪਹੁੰਚਿਆ ਤੇ ਸਮਾਣੇ ਮੈਨੂੰ ਪਤਾ ਕੀ ਪੁੱਛਦੇ ਵੇ, ਤੇਰੀ ਤੇ ਭਰਾ ਜਿਮਨੀ ਚੋਣ ਚੱਲਦੀ, ਤੂੰ ਇੱਥੇ ਕਰਨ ਆ। ਮੈਂ ਕਿਹਾ ਭਰਾ ਮੇਰੀ ਸੁਣੋ ਗੱਲ, ਜਿਮਨੀ ਚੋਣ 'ਚ ਮੈਂ ਕੀ ਲੈਣਾ? ਮੇਰੇ ਗੁਰੂ ਦੀ ਬੇਪਤ ਹੋਈ ਹੋਵੇ ਹੈ ਨਾ, ਮੇਰੇ ਪਿਓ ਦੀ ਪੱਗ ਲੱਥੀ ਹੋਵੇ ਤੇ ਮੈਂ ਜਿਮਨੀ ਚੋਣ ਲੜਾਂਗਾ? ਮੈਂ ਕਿਹਾ ਇਹ ਕੰਮ ਮੇਰੇ ਕੋਲ ਨਹੀਂ ਹੁੰਦਾ ਪਿਆ ਤੇ ਨਾ ਮੇਰੇ ਕੋਲ ਹੋਣਾ। ਜਿਹੜੇ ਮੁੱਦੇ ਰੱਖੇ, ਜਿਹੜੇ ਮੁੱਦਿਆਂ 'ਤੇ ਮੈਂ ਚੋਣ ਲੜਨੀ ਹੈ, ਉਹ ਮੁੱਦੇ ਮੇਰੇ ਵਾਸਤੇ ਪਹਿਲ ਦੀ ਆਧਾਰ 'ਤੇ ਆ।
ਕੱਲ੍ਹ ਜੇ ਪੌੜੀਆਂ ਚੜ੍ਹ ਜਾਂਦੇ ਹੋ, ਆਵਾਜ਼ ਬੁਲੰਦ ਹੋਊਗੀ ਇਸੇ ਤਰ੍ਹਾਂ ਪੰਜਾਬ ਦੀ ਨੌਜਵਾਨੀ ਦਾ ਜੋ ਘਾਣ ਹੋਇਆ, ਖਾਸ ਕਰਕੇ ਸੂਬਾ ਬੇਸ਼ੱਕ ਇਸ ਦੁਨੀਆ 'ਤੇ ਨਹੀਂ ਗਾ, ਪਰ ਸੋਧਣ ਵਾਲਾ ਵੀ ਤੁਹਾਡਾ ਭਰਾ ਹੀ ਸੀ, ਹੈ ਨਾ? ਉਹੋ ਜਿਹੇ ਕਈ ਸੂਬੇ ਆ ਜਿਹੜੇ ਅਜੇ ਵੀ ਤੁਰੇ ਫਿਰਦੇ ਆ, ਉਹਨਾਂ ਨੂੰ ਸਜ਼ਾਵਾਂ ਦਵਾਉਣ ਦੀ ਪਹਿਲ ਕਦਮੀ ਕਰੋਗੇ? ਸਾਰਾ ਕੁਝ ਪੰਜਾਬ ਦੇ ਵਿੱਚ ਨਸ਼ਾ ਵਾ, ਬੇਰੁਜ਼ਗਾਰੀ ਆ।
ਬਿਲਕੁਲ ਜੀ ਬਿਲਕੁਲ, ਜਿੰਨੇ ਵੀ ਪੰਜਾਬ ਦੇ ਮੁੱਦੇ ਆ, ਚਾਹੇ ਨਸ਼ੇ ਦਾ ਮੁੱਦਾ ਵਾ, ਚਾਹੇ ਬੇਅਦਬੀ ਦਾ ਮੁੱਦਾ ਹੈ, ਚਾਹੇ ਕਿਸਾਨਾਂ ਦਾ ਮੁੱਦਾ ਵਾ, ਕੋਈ ਵੀ ਮੁੱਦਾ ਲਓ ਪੰਜਾਬ ਦਾ, ਪੰਜਾਬ ਵਾਸਤੇ ਖਲੋਤੇ ਆ ਤੇ ਪੰਜਾਬ ਵਾਸਤੇ ਜੀਣਾ, ਪੰਜਾਬ ਵਾਸਤੇ ਮਰਨਾ ਵਾ। ਇਹ ਜਿੰਨੇ ਵੀ ਸਰੀਰ 'ਚ ਸਾਹ ਵਾ ਨਾ, ਇਹ ਪੰਜਾਬ ਵਾਸਤੇ ਹੀ ਹੈ। ਇਹ ਨਹੀਂ ਮੇਰੇ ਪਰਸਨਲ ਪਰਿਵਾਰ ਵਾਸਤੇ, ਨਾ ਕੋਈ ਪਰਸਨਲ ਸਾਡੀ ਕੋਈ ਪ੍ਰਾਪਰਟੀ ਵਾਸਤੇ ਬਣਾਉਣਾ ਤੇ ਇੱਦਾਂ ਦਾ ਕੁਛ ਵੀ ਨਹੀਂ ਹੈਗਾ ਤੇ ਨਾ ਕਦੀ ਸੋਚਿਆ।
ਸਿਆਸਤ ਬਹੁਤ ਕੁਝ ਕਰਵਾ ਦਿੰਦੀ ਆ ਜਦੋਂ ਕੁਰਸੀ ਮਿਲਦੀ ਆ। ਕੁਰਸੀ ਜਦੋਂ 92 ਵਿਧਾਇਕ ਨਹੀਂ ਸੀ ਪੰਜਾਬ ਦੇ ਤੇ ਉਦੋਂ ਗੱਲਾਂ ਹੋਰ ਸੀ, ਅੱਜ 92 ਵਿਧਾਇਕ ਆ ਤੇ ਮੈਨੂੰ ਲੱਗਦਾ ਗੱਲਾਂ ਕੁਝ ਹੋਰ ਹੋ ਗਿਆ। ਕੁਰਸੀ ਕਈ ਵਾਰ ਕੁਝ ਹੋਰ ਕਰਾ ਦਿੰਦੀ ਆ। ਕਿਤੇ ਉਹ ਨਾ ਹੋਵੇ ਜਦੋਂ Mandeep Singh ਵੀ ਐਮਐਲਏ ਬਣ ਗਿਆ, ਫਿਰ ਕੌਣ Sunny, ਕੌਣ ਲੋਕ। ਹਾਂ, Sunny ਮੇਰਾ ਭਰਾ ਹੈਗਾ, ਪਰ ਉਹ ਸੀਟ ਜਿਹੜੀ ਬਹੁਤ ਕੁਛ, ਮੈਂ ਤਾਂ ਪੁੱਛਿਆ ਕਿ ਉਹ ਤੋਂ ਬਾਅਦ 'ਚ ਕੋਈ ਬਦਲਾਅ ਤਾਂ ਨਹੀਂ ਆਊਗਾ? ਗੁਰੂ ਸਾਹਿਬ ਕਿਰਪਾ ਕਰੇ, ਪਿਆਰ ਤੁਹਾਡੇ ਭਰਾਵਾਂ 'ਚ ਇਦਾਂ ਬਣਿਆ ਰਹੇ।
ਬਿਲਕੁਲ ਜੀ ਬਿਲਕੁਲ, ਮੈਂ ਤੁਹਾਡੇ ਮਾਧਿਅਮ ਨਾਲ ਵੀ ਕਹਿਣਾ ਚਾਹੁੰਦਾ ਵਾਂ, ਜਿੰਨਾ ਚਿਰ ਸਰੀਰ 'ਚ ਸਾਹ ਵਾ ਨਾ, ਤੇ ਸੰਦੀਪ ਸਿੰਘ ਦਾ ਸਾਥ ਕੀ, ਆਪਾਂ ਪੰਥ ਦਾ ਸਾਥ ਵੀ ਨਹੀਂ ਛੱਡਣਾ ਤੇ ਨਾ ਕਦੀ ਸਾਡੇ ਮਨ 'ਚ ਇਹੋ ਜਿਹੇ ਵਿਚਾਰ ਆਉਣੇ ਆ, ਕਿਉਂਕਿ ਸਾਡੀ ਜਿਹੜੀ ਟੱਕਰ ਹੈ ਨਾ ਇਸ ਟਾਈਮ ਟੋਪੀ ਵਾਲਿਆਂ ਨਾਲ ਵਾ, ਤੇ ਇੱਕ ਪਾਸੇ ਟੋਪੀ ਵਾਲੇ ਖਲੋਤੇ, ਇੱਕ ਪਾਸੇ ਪੰਥ ਖਲੋਤਾ ਵਾ, ਤੇ ਸੰਗਤਾਂ ਨੇ ਵਿਚਾਰ ਕਰਨਾ ਵਾ, ਸੰਤਾਂ ਨੇ ਸੁਝਾਅ ਦੇਣੇ ਥੱਲੇ ਕਿ ਆਪਾਂ ਟੋਪੀਆਂ ਨੂੰ ਜਿਤਾਉਣਾ, ਦਿੱਲੀ ਵਾਲਿਆਂ ਨੂੰ ਜਿਤਾਉਣਾ ਵਾ, ਕਿ ਆਪਾਂ ਪੰਜਾਬ ਵਾਸਤੇ ਖਲੋਣਾ, ਕਿ ਪੰਥ ਵਾਸਤੇ ਖਲੋਣਾ ਵਾ, ਜਿਨ੍ਹਾਂ ਨੇ ਸਿੱਖੀ ਦਾ ਘਾਣ ਕਰ ਛੱਡਿਆ, ਜਿਨ੍ਹਾਂ ਨੇ ਨਸ਼ੇ ਲੈ ਕੇ ਆਉਂਦੇ ਨੇ, ਕਿੰਨਾ ਬੁਰਾ ਹਾਲ। ਵੇਖੋ, 47 ਤੋਂ ਲੈ ਕੇ ਹੁਣ ਤੱਕ ਇਹਨਾਂ ਨੇ ਕੀਤਾ ਕੀ ਸਾਡੇ ਨਾਲ? ਧੱਕੇਸ਼ਾਹੀਆਂ ਹੀ ਹੋਈਆਂ। 80 ਤੋਂ ਵੱਧ ਕੁਰਬਾਨੀਆਂ ਸਿੱਖਾਂ ਦੀਆਂ ਵਾ, ਠੀਕ ਹੈ ਜੀ। ਅਸੀਂ ਖਾਲਸਾ ਰਾਜ ਮੰਨਿਆ ਆ, ਤੇ ਸੋ ਸਾਨੂੰ ਹੁਣ ਕਰਨਾ ਕੀ ਪੈਂਦਾ ਵਾ? ਧਰਨੇ ਲਾਉਣੇ ਪੈਂਦੇ ਆ। ਹੁਣ ਦੀਪ ਸਿੱਧੂ ਵੀਰ ਹੀ ਆਪਣਾ, ਹਨਾ, ਉਹਦਾ ਐਕਸੀਡੈਂਟ ਕਰਵਾ ਦਿੱਤਾ ਗਿਆ। ਉਹਨੇ ਕੀ ਕਿਹਾ ਸੀ? ਸਾਡੀ ਹੋਂਦ ਦੀ ਲੜਾਈ ਹੈ, ਹੋਂਦ ਦੀ।
ਅੱਜ ਹੋਂਦ ਦੀ ਲੜਾਈ ਮੰਨਦੇ ਹੋ ਤੁਸੀਂ ਇਸ ਚੀਜ਼ ਨੂੰ ਵੀ, ਕਿਉਂਕਿ ਹੋਂਦ ਦੀ ਬਣ ਜਾਂਦੀ?
ਬਿਲਕੁਲ ਜੀ ਬਿਲਕੁਲ, ਸੱਚ ਹੈ ਜੀ। ਕਿਤੇ ਨਾ ਕਿਤੇ ਵੇਖੋ ਸਰਕਾਰਾਂ ਕੀ ਕਰਦੀਆਂ ਪਈਆਂ, ਸਿੱਖਾਂ ਨੂੰ ਦਬਾਉਂਦੀਆਂ ਪਈਆਂ ਵਾ। ਜਿੱਥੇ ਵੀ ਜ਼ੁਲਮ ਹੋ ਜਾਂਦਾ, ਉੱਥੇ ਧੱਕੇਸ਼ਾਹੀਆਂ ਹੋ ਰਹੀਆਂ ਵਾ। ਇਹ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ।
ਦੀਪ ਦੀ ਘਾਟ ਰੜਕਦੀ ਆ ਕਿ ਇਲੈਕਸ਼ਨ ਦੇ ਵਿੱਚ, ਕੀ ਲੱਗਦਾ?
ਸਾਰੀ ਉਮਰ ਰੜਕਦੀ ਰਹਿਣੀ ਜੀ, ਜੋ ਗੱਲਾਂ ਕਰਦਾ ਸੀ ਸੱਚ ਹੈ। ਕਿਤੇ ਨਾ ਕਿਤੇ ਨਾ ਸਾਡੇ ਇੱਥੇ ਕਹਿ ਲਓ ਕਿ ਹੁਣ ਕੀ ਬੰਦਾ ਇੱਥੇ ਇਹਨਾਂ ਨੂੰ ਕਵੇ, ਇਹ ਚਿੱਟੀਆਂ ਦਾੜੀਆਂ ਕਰਕੇ ਤੇ ਬੈਠੇ ਆਪਣੇ ਆਗੂ। ਇਹ ਕਹਿੰਦੇ ਕੋਈ ਨੌਜਵਾਨ ਅੱਗੇ ਆ ਗਿਆ, ਏਕਾਲ ਦਾ ਛੋਕਰਾ ਆਇਆ ਵਾ, ਮੋਨਾ ਘੋਨਾ, ਇਹ ਕੀ ਕਰੂ ਸਾਡੇ ਵਾਸਤੇ? ਉਹ ਭੋਲਿਓ, ਜਜ਼ਬਾ ਵੇਖੋ ਉਹਦੇ ਅੰਦਰ ਕਿੰਨਾ, ਆਪਣੀ ਲਗਜ਼ਰੀ ਲਾਈਫ ਛੱਡ ਕੇ ਨਾ ਜ਼ਮੀਨ ਤੇ ਬਹਿ ਗਿਆ। ਹੋਰ ਤੁਹਾਡੇ ਵਾਸਤੇ ਕੀ ਕਰ ਦੇਵੇ ਯਾਰ ਬੰਦਾ?
ਕਿਸਾਨ ਆਗੂ ਸੀ ਜਿਹੜੇ ਉਹਨੂੰ ਪਛਾਣ ਨਹੀਂ ਸਕੇ, ਕਿਉਂਕਿ ਉਦੋਂ ਕਿਹਾ ਗਿਆ ਸੀ ਉਹਨੂੰ ਤੇ ਉਹਨੂੰ ਗੱਦਾਰ ਤੱਕ ਕਹਿ ਦਿੱਤਾ ਗਿਆ ਸੀ। ਦੀਪ ਨੂੰ ਅੱਜ ਹਰ ਕੋਈ ਯਾਦ ਕਰਦਾ। ਅੱਜ ਵੀ ਜਿੰਨੀਆਂ ਵੀ ਰਿਕਾਰਡਿੰਗ ਮੇਰੀਆਂ ਹੋਈਆਂ, ਉਹ 'ਚ ਦੀਪ ਦੀ ਗੱਲ ਹੋਈ ਤੇ ਦੀਪ ਦੇ ਨਾਲ ਕਿਹਾ ਗਿਆ ਕਿ ਉਹ ਦੀਪ ਇੱਕ ਨਵਾਂ ਦੀਪ ਜਗਾ ਗਿਆ। ਉਹ ਨਵਾਂ ਦੀਪ ਸੀ ਇਹ ਲੋਕ, ਇਹ ਅਣਖੀ ਲੋਕ। ਵੇਖਦੇ ਆ Tarantaran ਦੀ ਇਲੈਕਸ਼ਨ ਆ, Mandeep Singh ਸਾਡੇ ਨਾਲ ਆ। ਉਹ ਕਹਿੰਦੇ ਮੈਨੂੰ 100% ਨਹੀਂ, 200% ਆਸ ਆ। 200% ਕਹਿੰਦੇ ਆਪਣੇ ਲੋਕਾਂ ਤੇ ਆਸ ਆ। ਕਹਿੰਦੇ ਕਿ ਤਿੰਨ ਕੁ ਪਿੰਡ 'ਚ ਜਾਣ ਦਾ ਮੌਕਾ ਮਿਲਿਆ ਅਜੇ, ਤੀਜੇ ਪਿੰਡ 'ਚ ਕਹਿੰਦੇ ਉਹਨਾਂ ਨੇ ਲੋਕਾਂ ਨੇ ਕਹਿ ਦਿੱਤਾ ਕਿ ਫਤਿਹ ਦੀ ਸਾਂਝ ਕਰਕੇ ਤੇ ਘਰੇ ਬਹਿ ਜਾਓ, ਇਹ ਸੀਟ ਤੁਹਾਡੀ ਝੋਲੀ ਦੇ ਵਿੱਚ ਆ। ਇਹ ਕਹਿੰਦੇ ਮਾਣ ਸਤਿਕਾਰ ਆ। ਬਾਕੀ ਫਿਰ ਵੀ ਟੱਕਰ ਸਰਕਾਰ ਦੇ ਨਾਲ ਆ। ਵੇਖਦੇ ਆ ਸ਼ਾਮ ਦਾਮ ਦੰਡ ਭੇਦ। ਕਹਿੰਦੇ ਕਿ ਮਾਝੇ ਵਾਲੇ ਨਹੀਂ ਚੱਲਣ ਦਿੰਦੇ। ਸ਼ਾਮ ਦਾਮ ਦੰਡ ਭੇਦ ਦਿੱਲੀ ਚੱਲਦੇ ਹੋਣਗੇ, ਕਹਿੰਦੇ ਇੱਥੇ ਨਹੀਂ ਚੱਲਣੇ। ਪਰ ਪੰਥ ਦੀ ਝੋਲੀ ਦੇ ਵਿੱਚ ਸੀਟ ਪਾਉਣ ਦੀ ਜਿਹੜੀ ਗੱਲ ਕੀਤੀ ਆ, ਸੰਦੀਪ ਸਿੰਘ Sunny ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਹੋ ਰਿਹਾ ਵਾ। ਵੇਖਦੇ ਆ ਥੋੜੇ ਕੁ ਦਿਨ, ਥੋੜੇ ਕੁ ਦਿਨ ਤੋਂ ਬਾਅਦ ਦੇ ਵਿੱਚ ਇਹ ਸੀਟ ਸੱਤਾ ਧਿਰ ਕਿ ਜਾਂ ਸੱਤਾ ਧਿਰ ਤੋਂ ਬਾਹਰ ਜਾਂਦੀ ਆ। ਕੋਸ਼ਿਸ਼ ਕਰਾਂਗੇ ਸਮੇਂ-ਸਮੇਂ ਤੇ ਵੀਰ Mandeep Singh ਨਾਲ ਗੱਲਬਾਤ ਵੀ ਜਾਰੀ ਰੱਖੀਏ ਤੇ ਲਾਸਟ ਦੇ ਵਿੱਚ ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।